ਆਪਾਂ ਨਾ ਛੋਟੇ ਹੁੰਦੇ ਸੰਤਰੇ ਦਾ ਛਿਲਕਾ ਚਿਹਰੇ ਤੇ ਘਸਾਉਂਦੇ ਹੁੰਦੇ ਤਾਂ ਵਧੀਆ ਫੀਲ ਹੁੰਦਾ, ਉਹੀ ਚੀਜ਼ ਦੀ ਫੀਲਿੰਗ ਆਊ।
ਹਾਂਜੀ, ਫੀਲ ਹੁੰਦਾ ਹੈ।
ਇਹ ਡੈਰੀ ਮਿਲਕ ਹੁਣ ਜਿੰਨੇ ਮਿਲਕ ਸੈਂਟਰ ਨੇਗੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ, ਦੁੱਧ ਵਾਲੀਆਂ ਡੈਰੀਆਂ ਦੇ ਉੱਤੇ ਇਹ ਸਾਬਣ ਤੁਹਾਨੂੰ ਮਿਲਿਆ ਕਰੂਗੀ।
ਹਾਂਜੀ, ਡੇਅਰੀ ਮਿਲਕ ਵਾਲੀ ਸਾਬਣ ਨਾਲ ਸਮੂਥ ਬਣਾਉਂਦੀ ਹੈ।
ਚਿਹਰੇ ਨੂੰ ਸਮੂਥ ਬਣਾਉਂਦੀ ਹੈ ਬਾਈ ਜੀ, ਹਾਰਡਨੈਸ ਨਹੀਂ ਹੋਣ ਦਿੰਦੀ ਬਿਲਕੁਲ ਵੀ। ਜਦੋਂ ਤੁਸੀਂ ਲਾਓਗੇ ਤੁਹਾਨੂੰ ਆਪਦੇ ਆਪ ਪਤਾ ਲੱਗੂ ਵੀ ਆਪਾਂ ਕੁਝ ਲਾਇਆ ਯਾਰ ਵੱਖਰਾ।
ਠੀਕ ਹੈ ਜੀ, ਪਤਾ ਲੱਗ
ਇੱਕ ਚੀਜ਼ ਜਿਹੜੀ ਇਹਦੇ ਵਿੱਚ ਕਿਹਾ ਉਹ 101% ਇਹਦੇ ਵਿੱਚ ਲੈਬ ਟੈਸਟ ਕਰਾ ਸਕਦੇ।
ਹੋਊਗਾ। ਠੀਕ ਹੈ ਜੀ,
20,000 ਜੁਰਮਾਨਾ ਲੈ ਲਓ ਸਾਤੋਂ ਜੇ ਬੰਦਾ ਕੋਈ ਇਹ 'ਚ ਰੰਗ ਸਾਬਤ ਕਰ ਦੇ।
ਠੀਕ ਹੈ ਜੀ।
ਨੈਚੁਰਲ ਕਲਰ ਜੋ ਵੀ ਕੁਦਰਤੀ ਹੈ ਉਹ ਹੈ।
ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈਗੀ। ਅੱਜ ਆਪਾਂ ਜਿਹੜੀ ਤੁਹਾਨੂੰ ਚੀਜ਼ ਦਿਖਾਵਾਂਗੇ, ਘਰ ਘਰ ਕੰਮ ਆਉਣ ਵਾਲੀ ਚੀਜ਼ ਹੈਗੀ। ਹੁਣ ਯੁੱਗ ਬਾਈ ਜੀ ਇਹੋ ਜਿਹਾ ਵੀ ਹਰੇਕ ਵੀਰ ਕਹਿ ਰਿਹਾ ਵੀ ਸਾਨੂੰ ਚੀਜ਼ ਵਧੀਆ ਦੇ ਦਿਓ, ਪੈਸੇ ਚਾਹੇ ਕਿੰਨੇ ਮਰਜ਼ੀ ਲੈ ਲਓ, ਤਾਂ ਹੀ ਆਪਾਂ ਬਾਈ ਜੀ ਬ੍ਰਾਂਡਾਂ ਵੱਲ ਪੈ ਗਏ ਨਾ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਬਾਈ ਜੀ ਸਾਬਣ ਦੀ। ਮਾਰਕੀਟ ਦੇ ਵਿੱਚ ਬਹੁਤ ਸਾਰੀਆਂ ਸਾਬਣ ਆ ਰਹੀਆਂ ਨੇ, ਸਾਰੇ ਕਹਿੰਦੇ ਨੇ ਵੀ ਸਾਡੀ ਸਾਬਣ ਵਧੀਆ, ਪਰ ਹੁੰਦਾ ਕੀ ਹੈ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਅੱਜ ਆਪਾਂ ਜਿਹੜੀ ਸਾਬਣ ਦੀ ਗੱਲਬਾਤ ਕਰਾਂਗੇ ਬਾਈ ਜੀ, ਰੰਧਾਵਾ ਸਾਬਣ ਦੀ। ਵੀਰ ਗਰੰਟੀ ਫੁੱਲ ਦੇ ਰਹੇ ਨੇ ਵੀ ਯਾਰ ਸਾਡੀ ਸਾਬਣ ਵਧੀਆ, ਤੁਸੀਂ ਇੱਥੇ ਆ ਕੇ ਬਣਦੀ ਵੀ ਦੇਖ ਸਕਦੇ ਹੋਗੇ। ਗੱਲ ਦੇ ਵਿੱਚ ਕਿੰਨੀ ਸੱਚਾਈ ਹੈਗੀ, ਸਾਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਦਿਆਂਗੇ। ਠੀਕ ਹੈ ਜੀ, ਬਣੇ ਰਹੋ ਤੁਸੀਂ ਵੀਡੀਓ ਦੇ ਵਿੱਚ। ਤੇ ਕੀ ਕੀ ਸਾਬਣ ਦੇ ਫਾਇਦੇ ਨੇ, ਕਿਹੜੀ ਕਿਹੜੀ ਸਾਬਣ ਹੈਗੀ, ਸਾਰੀ ਗੱਲਬਾਤ ਕਰਾਂਗੇ ਵੀਰ ਦੇ ਨਾਲ। ਆ ਜਾਓ ਬਾਈ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ। ilti Lana dhuri ਤੇ ਸਾਰਿਆਂ ਦਾ ਧੰਨਵਾਦ ਜੀ।
ਧੰਨਵਾਦ, ਧੰਨਵਾਦ ਜੀ। ਦੱਸੋ ਬਾਈ ਜੀ ਸਾਬਣ ਦੇ ਬਾਰੇ ਪਹਿਲਾਂ ਤਾਂ ਜੀ।
ਸਾਬਣਾਂ ਜੀ ਆਪਣੇ ਕੋਲੇ ਬਹੁਤ ਤਰ੍ਹਾਂ ਦੀਆਂ ਵੈਰਾਈਟੀਆਂ ਨੇ ਜੀ, ਜਿਹੜੀਆਂ ਮਤਲਬ ਕਿ ਸਭ ਤੋਂ ਪਹਿਲੀ ਗੱਲ ਇਹੀ ਕਹਿਣਾ ਮੈਂ, ਪੂਰੀਆਂ ਸ਼ੁੱਧ ਸਾਬਣਾਂ ਨੇ
ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਬਾਈ ਜੀ ਆਪ?
ਆਪਾਂ ਨੂੰ ਬਾਈ ਜੀ 1 ਸਾਲ ਹੋ ਗਿਆ।
1 ਸਾਲ ਹੋ ਗਿਆ।
ਹਾਂ, ਬਹੁਤ ਹੀ ਘੈਂਟ, ਯਾਨੀ ਕਿ ਰਿਪੀਟ ਆਰਡਰ ਆਪਾਂ ਨੂੰ ਆ ਰਹੇ ਨੇ ਤੇ ਗਰੰਟੀ ਨਾਲ ਬੈਨੀਫਿਟ ਹੋ ਰਿਹਾ ਹਰੇਕ ਬੰਦੇ ਨੂੰ।
ਰਿਪੀਟ ਆਰਡਰ ਆ ਰਹੇ ਨੇ ਹੂੰ
ਸਾਰੀਆਂ ਮਤਲਬ ਕਿ ਜਿੰਨੇ ਵੀ ਕੋਈ ਪ੍ਰੋਬਲਮ ਹੈ, ਉਸ ਪ੍ਰੋਬਲਮ ਦੇ ਹਿਸਾਬ ਨਾਲ ਸਾਡੇ ਕੋਲੇ ਸਾਬਣ ਹੈ।
ਹੂੰ
ਜਿਵੇਂ ਕਿਸੇ ਨੂੰ ਚਿਹਰੇ ਦੇ ਦਾਗਾਂ ਦੀ ਸਮੱਸਿਆ, ਕਿਸੇ ਨੂੰ ਮਤਲਬ ਕਿ ਵੀ ਰੰਗ ਦੀ ਸਮੱਸਿਆ।
ਠੀਕ ਆ। ਹੂੰ
ਮੈਂ ਇਹ ਗੱਲ ਪਹਿਲਾਂ ਕਹਿਣਾ ਕਿਉਂਕਿ ਕਾਲਾ ਰੰਗ ਕੁਦਰਤ ਦਾ ਵੱਖਰੀ ਗੱਲ ਹੈ, ਪਰ ਜੇ ਕਈ ਵਾਰ ਊਂ ਚਿਹਰਾ ਸਾਫ਼ ਨਹੀਂ ਹੁੰਦਾ ਜਾਂ ਹਾਰਡਨੈਸ ਸਕਿਨ ਹੈ ਜਾਂ ਚਿਹਰੇ ਦੇ ਦਾਗ ਧੱਬੇ, ਅੱਖਾਂ ਦੇ ਵਿੱਚ ਛਾਈਆਂ ਨੇ, ਇਹ ਬਹੁਤ ਸਾਰੀਆਂ ਸਮੱਸਿਆ ਨੇ, ਸਿਰ ਦੇ ਵਾਲਾਂ ਦੀ ਪ੍ਰੋਬਲਮ ਹੈ, ਠੀਕ ਹੈ ਨਾ।
ਹਾਂ, ਠੀਕ ਆ। ਹੂੰ ਹਾਂ,
ਤੇ ਮਤਲਬ ਵੀ ਸਕਿਨ ਸਮੱਸਿਆਵਾਂ ਇੰਨੀਆਂ ਬਣ ਚੁੱਕੀਆਂ ਨੇ ਵੀ ਅੱਜ ਕੱਲ੍ਹ ਸਕਿਨ ਦੀਆਂ ਇੰਨੀਆਂ ਬਿਮਾਰੀਆਂ ਆ ਚੁੱਕੀਆਂ ਨੇ, ਹਨਾ। ਉਹ ਬਿਮਾਰੀਆਂ ਦਾ ਕਾਰਨ ਹੀ ਆਪਾਂ ਜਿਹੜਾ ਕੈਮੀਕਲ ਸਰੀਰ ਤੇ ਲਾ ਰਹੇ ਹਾਂ, ਉਹ ਮੇਨ ਹੈ ਬਾਈ ਜੀ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਆਪਣੀ ਸਾਬਣ ਕਿਵੇਂ ਹੋਊਗੀ ਜੀ?
ਹੁਣ ਦੇਖੋ ਜੀ, ਆਪਣੇ ਕੋਲੇ ਆਪਣੀ ਸਾਬਣ ਬਾਈ ਜੀ ਪੂਰੀ ਟੌਪ ਦੀ ਹੋਊਗੀ, ਜਿਹਨੂੰ ਆਪਾਂ ਮਤਲਬ ਕਿ ਵੀ ਆਪਾਂ 100% ਗਰੰਟੀ ਨਾਲ ਇਹ ਗੱਲ ਕਹਿ ਰਹੇ ਹਾਂਗੇ ਵੀ ਜੇ ਕੋਈ ਰਿਜ਼ਲਟ ਨਾ ਮਿਲੇ ਆਪਣਾ ਪਹਿਲੇ ਹਫਤੇ ਦੇ ਵਿੱਚ ਹੀ ਰਿਜ਼ਲਟ ਨਾ ਮਿਲੇ ਤਾਂ ਬਾਈ ਜੀ ਆਪਾਂ ਉਸ ਚੀਜ਼ ਦੇ ਪੈਸੇ ਵਾਪਸ ਕਰਾਂਗੇ, ਪੈਸੇ ਵਾਪਸ ਕਰਾਂਗੇ, ਮਨੀ ਬੈਕ ਗਰੰਟੀ ਹੈ ਬਾਈ ਜੀ।
ਠੀਕ ਹੈ ਜੀ, ਗਰੰਟੀ। ਹਾਂਜੀ, ਪੈਸੇ ਵਾਪਸ ਜੀ। ਠੀਕ ਹੈ ਜੀ, ਮਨੀ ਬੈਕ ਗਰੰਟੀ ਦੇ ਰਹੇ ਹੋ।
ਇੰਨਾ ਕੁ ਜ਼ਰੂਰ ਸਾਨੂੰ ਪਤਾ ਹੈ ਵੀ ਸਾਬਣ ਦਾ ਸਾਡੀ ਤਾਂ ਨਸ਼ਾ ਵੀ ਜਿਹੜਾ ਬੰਦਾ ਇੱਕ ਵਾਰੀ ਲਾ ਲੂਗਾ ਉਹ ਬਜ਼ਾਰੂ ਸਾਬਣ ਫੇਰ ਮਹਿਸੂਸ ਹੋਊ ਵੀ ਆਪਾਂ ਲਾ ਕੀ ਰਹੇ ਹਾਂ, ਠੀਕ ਹੈ ਨਾ ਬਾਈ ਜੀ।
ਹੂੰ ਲਾ ਕੀ ਰਿਹਾ।
ਅਸਲ ਪਤਾ ਕੀ ਹੈ, ਪਤਾ ਕਦੋਂ ਲੱਗਦਾ?
ਹਾਂਜੀ
ਪਤਾ ਉਦੋਂ ਲੱਗਦਾ ਜਦੋਂ ਆਪਾਂ ਚੰਗੀ ਚੀਜ਼ ਵਰਤਾਂਗੇ ਤਾਂ ਮਾੜੀ ਆਪਣੇ ਆਪ ਹੀ ਸ਼ੋਅ ਹੋ ਜਾਂਦੀ ਹੈ, ਠੀਕ ਆ।
ਹਾਂਜੀ, ਸੋ ਹੋ ਜਾਂਦੀ ਹੈ।
ਹੁਣ ਘਰਾਂ ਦੇ ਵਿੱਚ ਤੁਸੀਂ ਜਿਹੜੀ ਮਰਜ਼ੀ ਸਾਬਣ ਵਰਤ ਰਹੇ ਹੋ, ਤੁਹਾਨੂੰ ਵਧੀਆ ਘਟੀਆ ਦਾ ਕਦੋਂ ਪਤਾ ਲੱਗੂ?
ਹੂੰ
ਜਦੋਂ ਤੁਸੀਂ ਉਹਦੇ ਨਾਲੋਂ ਵੀ ਪਲੱਸ ਵਰਤੋਗੇ।
ਠੀਕ ਹੈ ਜੀ, ਵਧੀਆ ਮਿਲੂਗੀ ਤਾਂ ਕਰਕੇ ਆਪਾਂ ਨੂੰ ਪਤਾ ਲੱਗੂ।
ਜੇ ਵਧੀਆ ਮਿਲੂਗੀ ਤਾਂ ਹੀ ਉਹ ਵਰਤੋਗੇ, ਠੀਕ ਹੈ ਨਾ।
ਹਾਂ।
ਕੋਈ ਰੇਟ ਦੀ ਗੱਲ ਨਹੀਂ, ਕੋਈ ਕੁਆਲਿਟੀ ਦੀ, ਕੋਈ ਕੰਪਨੀ ਦੀ ਗੱਲ, ਤਾਂ ਇਹ ਆ ਵੀ ਕਸਟਮਰ ਰਿਜ਼ਲਟ ਖੁਦ ਦੱਸੂਗਾ ਵੀ ਯਾਰ ਫੀਲ ਹੋਊਗਾ ਵੀ ਵਾਕਈ ਆਪਾਂ ਕੁਝ ਚੰਗਾ ਲਾ ਰਹੇ ਹਾਂ ਆਪਣੀ ਬਾਡੀ ਤੇ।
ਹੂੰ ਹਾਂ, ਸਹੀ ਗੱਲ ਹੈ ਜੀ।
ਠੀਕ ਆ, ਪਹਿਲਾਂ ਆਪਾਂ ਕੀ ਲਾ ਰਹੇ ਸੀ, ਇਹ ਵਰਤ ਕੇ ਹੀ ਪਤਾ ਲੱਗੂਗਾ।
ਕੀ ਲਾ ਰਹੇ ਸੀ, ਸਹੀ ਗੱਲ ਹੈ। ਕਿਹੜੀ ਕਿਹੜੀ ਸਾਬਣ ਹੁੰਦੀ ਆਪਣੇ ਕੋਲੇ ਜੀ?
ਬਾਈ ਜੀ, ਆਪਣੇ ਕੋਲ ਦੇਖੋ, ਆਹ ਸਭ ਤੋਂ ਪਹਿਲਾਂ ਔਰੇਂਜ ਫਲੇਵਰ ਦੀ ਹੈਗੀ ਆ, ਸੰਤਰੇ ਦੇ ਛਿਲਕੇ ਦੀ ਸਾਬਣ ਬਣਦੀ ਹੈ ਇਹ, ਜਮਾ ਕੱਲੇ ਛਿਲਕੇ ਦੀ ਬਣਦੀ ਹੈ।
ਲਓ ਜੀ ਬਾਈ, ਔਰੇਂਜ ਸੋਪ ਆ ਨਾ ਸਿਲਕੇ ਦੀ ਜੀ।
ਜੇ ਕਿਸੇ ਪੂਰੀ ਫੁੱਲ ਗਾਰੰਟੀ, ਛਿਲਕਾ ਨਾ ਨਿਕਲੇ ਸੰਤਰੇ ਦਾ, ਸੰਤਰਾ ਯਾਨੀ ਕਿ ਪਿਓਰਿਟੀ ਨਾ ਹੋਵੇ ਸੰਤਰੇ ਦੀ, ਕੋਈ ਕੈਮੀਕਲ ਪਾਇਆ ਹੋਵੇ ਜਾਂ ਕੋਈ ਰੰਗ ਪਾਇਆ ਹੋਵੇ, ਜਿਹੜਾ ਰੰਗ ਹੈ ਨਾ, ਕੋਈ ਰੰਗ ਨਹੀਂ ਜੀ।
ਠੀਕ ਹੈ ਜੀ, ਫੁੱਲ ਗਾਰੰਟੀ ਹੋਊਗੀ ਸਿਲਕੇ ਦੀ? ਹਾਂ ਜੀ, ਹਾਂ, ਕੋਈ ਰੰਗ ਨਹੀਂ ਹੈਗਾ ਇਹਦੇ ਵਿੱਚ,
ਤੁਸੀਂ ਜ਼ੂਮ ਕਰਕੇ ਦਿਖਾ ਸਕਦੇ ਹੋ, ਜਮਾ ਐਨ ਕੱਲਾ ਸੰਤਰਾ, ਸੰਤਰੇ ਦਾ ਜਿਹੜਾ ਛਿਲਕਾ ਉਹ ਗ੍ਰਾਈਂਡ ਕੀਤਾ ਹੋਇਆ ਇਹਦੇ ਵਿੱਚ।
ਸੰਤਰਾ। ਲੈ ਵੀ ਦੇਖ ਸਕਦੇ ਹੋ, ਕੋਈ ਵੀ ਇਹਦੇ ਵਿੱਚ ਯਾਨੀ ਕਿ ਉਹ ਨਹੀਂ ਹੈਗਾ ਨਾ, ਕਲਰ ਨਹੀਂ ਹੈਗਾ ਕੋਈ ਵੀ ਨਾ, ਆਰਗੈਨਿਕ ਕਲਰ ਆ ਜੋ ਵੀ ਇਹਦਾ ਹੈਗਾ ਗਾ।
ਹਾਂ, ਕਲਰ ਨਹੀਂ, ਆਪਾਂ ਦੇਖੋ ਆਰਗੈਨਿਕ ਕਲਰ ਹੈ ਜੀ। ਆਪਾਂ ਨਾ ਛੋਟੇ ਹੁੰਦੇ ਸੰਤਰੇ ਦਾ ਛਿਲਕਾ ਚਿਹਰੇ ਤੇ ਘਸਾਉਂਦੇ ਹੁੰਦੇ ਤਾਂ ਵਧੀਆ ਫੀਲ ਹੁੰਦਾ, ਉਹੀ ਚੀਜ਼ ਦੀ ਫੀਲਿੰਗ ਆਊ ਕਿਉਂਕਿ ਪਿਓਰ ਸੰਤਰੇ ਦੇ ਛਿਲਕੇ ਦੀ ਆ।
ਹਾਂਜੀ, ਫੀਲ ਹੁੰਦਾ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਅਗਲੀ ਬਾਈ ਜੀ ਸਾਡੇ ਕੋਲ ਹੈਗੀ ਹੈ ਕਿ ਗੋਟ ਮਿਲਕ ਦੀ, ਬੱਕਰੀ ਦੇ ਦੁੱਧ ਦੀ ਸਾਬਣ ਆ ਬਾਈ ਜੀ ਇਹ।
ਅਗਲੀ ਸਾਬਣ ਕਿਹੜੀ ਆ ਗਈ ਜੀ? ਗੋਟ ਮਿਲਕ ਸੋਪ। ਲਓ ਜੀ ਬਾਈ, ਬੱਕਰੀ ਦੇ ਦੁੱਧ ਦੀ ਸਾਬਣ ਆ ਨਾ ਜੀ, ਪਹਿਲਾ ਬ੍ਰਾਂਡ ਆਪਣਾ ਜੀ।
ਬਿਲਕੁਲ ਜੀ, ਇਹ ਪਹਿਲਾ ਬ੍ਰਾਂਡ ਆ ਬਾਈ ਜੀ, ਸਭ ਤੋਂ ਪਹਿਲਾ ਬ੍ਰਾਂਡ ਆਪਣਾ ਬੱਕਰੀ ਦੇ ਦੁੱਧ ਦਾ ਬਣਾਇਆ ਸੀ।
ਠੀਕ ਆ, ਹਾਂਜੀ,
ਉਸ ਤੋਂ ਬਾਅਦ ਇੰਨਾ ਕੁ ਪਸੰਦ ਆਇਆ ਪਬਲਿਕ ਨੂੰ ਤਾਂ ਉਹਦੇ ਨਾਲ ਨਾਲ ਹੀ ਫਿਰ ਅਸੀਂ ਸੰਤਰੇ ਦਾ ਬਣਾਇਆ, ਫਿਰ ਹੁਣ ਅਸੀਂ ਕੌ ਮਿਲਕ ਦੀ ਬਣਾਈ ਹੈ ਜੀ ਨਾਲ ਇਹਦੇ ਡੈਰੀ Milk.
ਠੀਕ ਆ, ਠੀਕ ਹੈ। Dairy milk soap.
ਹਾਂ, ਇਹ ਡੈਰੀ ਮਿਲਕ ਹੁਣ ਜਿੰਨੇ ਮਿਲਕ ਸੈਂਟਰ ਨੇਗੇ ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਦੁੱਧ ਵਾਲੀਆਂ ਡੈਰੀਆਂ ਦੇ ਉੱਤੇ ਇਹ ਸਾਬਣ ਤੁਹਾਨੂੰ ਮਿਲਿਆ ਕਰੂਗੀ।
ਹਾਂਜੀ, ਠੀਕ ਹੈ ਜੀ,
ਪਿੰਡਾਂ ਦੇ ਵਿੱਚ ਕਿਸੇ ਵੀਰ ਨੇ, ਡੈਰੀ ਵਾਲੇ ਨੇ ਇਹ ਸਾਬਣ ਧਰਾਉਣੀ ਹੋਵੇ ਧਰਾ ਸਕਦਾ ਜੀ।
ਠੀਕ ਆ।
ਠੀਕ ਹੈ ਜੀ। ਤੇ ਚਿਹਰੇ ਤੇ ਦਾਗ ਹੋਣ ਬਾਈ ਜੀ, ਛਾਈਆਂ ਹੋਣ, ਲੇਡੀਜ਼ ਦੇ ਵਿੱਚ ਬਹੁਤ ਪ੍ਰੋਬਲਮ ਆਉਂਦੀਆਂ, ਠੀਕ ਆ, ਮਤਲਬ ਵੀ ਗਰੰਟੀ ਨਾਲ ਹੀ ਹੈ ਗੱਲ।
ਲਓ ਜੀ, ਹਾਂ, ਠੀਕ ਆ।
ਠੀਕ ਹੈ ਜੀ, ਬਹੁਤ ਜ਼ਿਆਦਾ ਗਰੰਟੀ ਨਾਲ ਗੱਲ ਕਰ ਰਹੇ ਹਾਂ ਆਪਾਂ।
ਲਓ ਜੀ ਬਾਈ, ਦੇਖ ਸਕਦੇ ਹੋ, ਕਿਸੇ ਦਾ ਵੀ ਜੇ ਫੇਸ ਖਰਾਬ ਹੈਗਾ ਤਾਂ ਇਹ ਸਾਬਣ ਬਾਈ ਜੀ ਜ਼ਰੂਰ ਵਰਤੇ, ਕਾਓ ਮਿਲਕ ਤੇ ਡੇਅਰੀ ਮਿਲਕ ਵਾਲੀ ਸਾਬਣ ਨਾਲ ਬਾਈ ਸਮੂਥ ਬਣਾਉਂਦੀ ਹੈ।
ਹਾਂਜੀ, ਚਿਹਰੇ ਨੂੰ ਸਮੂਥ ਬਣਾਉਂਦੀ ਹੈ ਬਾਈ ਜੀ, ਹਾਰਡਨੈਸ ਨਹੀਂ ਹੋਣ ਦਿੰਦੀ ਬਿਲਕੁਲ ਵੀ। ਜਦੋਂ ਤੁਸੀਂ ਲਾਓਗੇ ਤੁਹਾਨੂੰ ਆਪਦੇ ਆਪ ਪਤਾ ਲੱਗੂ ਵੀ ਆਪਾਂ ਕੁਝ ਲਾਇਆ ਯਾਰ ਵੱਖਰਾ।
ਠੀਕ ਹੈ ਜੀ, ਪਤਾ ਲੱਗੂ। ਤੇ ਅਗਲੀ ਸਾਬਣ ਆ ਗਈ ਬਾਈ ਜੀ।
ਇਹ ਆ ਗਈ ਬਾਈ ਜੀ ਆਪਣੀ ਹਲਦੀ ਅਤੇ ਟਮਾਟਰ ਦੀ।
ਲਓ ਜੀ ਬਾਈ, ਹਲਦੀ ਤੇ ਟਮਾਟਰ ਦੀ ਸਾਬਣ ਬਾਈ।
ਪੁਰਾਣੇ ਟਾਈਮ ਦੇ ਵਿੱਚ ਜਦੋਂ ਨਾ ਨਹਾਉਂਦੇ ਲੋਕ ਘੱਟ ਹੁੰਦੇ, ਵਿਆਹ ਵੇਲੇ ਬਟਣਾ ਮਲਦੇ ਹੁੰਦੇ ਹਲਦੀ ਦਾ।
ਹਾਂ ਜੀ,
ਬੈਕਟੀਰੀਆ ਨੂੰ ਯਾਨੀ ਕਿ ਖਤਮ ਕਰਦੀ ਹੈ ਹਲਦੀ, ਸਕਿਨ ਦਾ, ਸਕਿਨ ਕੈਂਸਰ, ਸਕਿਨ ਦੀ ਖੁਸ਼ਕੀ, ਸਮੇਂ ਤੋਂ ਪਹਿਲਾਂ ਝੁਰੜੀਆਂ ਪੈਣੀਆਂ ਹਨਾ, ਉਮਰ ਤੋਂ ਪਹਿਲਾਂ, ਮਤਲਬ ਕਹਿ ਸਕਦੇ ਹਾਂ ਆਪਾਂ ਕਹਿੰਦੇ ਨੇ ਨਾ ਵੀ ਅੱਜ ਕੱਲ੍ਹ ਯਾਰ ਛੋਟੀ ਜਿਹੀ ਉਮਰ 'ਚ ਹੀ ਬੁੜਾ ਜਿਹਾ ਫੇਸ ਲੱਗਣ ਲੱਗ ਜਾਂਦਾ।
ਠੀਕ ਆ, ਠੀਕ ਆ,
ਠੀਕ ਆ, ਤਾਂ ਤੁਹਾਨੂੰ ਜਦੋਂ ਤੁਸੀਂ ਰੈਗੂਲਰ ਇਹ ਵਰਤੋਗੇ ਸਾਬਣ ਸਾਡੀ, ਤੁਹਾਨੂੰ ਐਨ ਪੂਰਾ ਫੀਲ ਹੋਊਗਾ ਵੀ ਯਾਰ ਵਾਕਈ ਆਪਾਂ ਦੁਬਾਰੇ ਜਵਾਨ ਹੁੰਦੇ ਜਾਂਦੇ ਆ।
ਠੀਕ ਆ। ਲੈ ਵੀ ਦੇਖ ਸਕਦੇ ਹੋ, ਹਲਦੀ ਤੇ ਟਮਾਟਰ ਦੀ ਸਾਬਣ
ਠੀਕ ਹੈ ਜੀ। ਹਲਦੀ ਤੇ ਟਮਾਟਰ ਬਾਈ ਜੀ, ਇੱਕ ਚੀਜ਼ ਜਿਹੜੀ ਇਹਦੇ ਵਿੱਚ ਕਿਹਾ ਉਹ 101% ਇਹਦੇ ਵਿੱਚ ਲੈਬ ਟੈਸਟ ਕਰਾ ਸਕਦੇ ਹੋ।
ਹੋਊਗਾ। ਠੀਕ ਹੈ ਜੀ, ਲੈ ਵੀ ਦੇਖ ਟੈਸਟ ਕਰਵਾ ਸਕਦੇ ਜਾਣੀ ਕਿ ਤੁਸੀਂ।
ਠੀਕ ਹੈ ਜੀ। ਹਾਂਜੀ,
ਤੇ ਉਹ ਅਗਲੀ ਕਿਹੜੀ ਆ ਗਈ? ਇਹ
ਇਹ ਸੰਤਰੇ ਵਾਲੀ ਆ ਗਿਆ, ਖੋਪੇ ਵਾਲੀ ਆ ਗਈ ਬਾਈ ਜੀ।
ਖੋਪੇ ਵਾਲੀ ਸਾਬਣ ਆ ਗਈ
ਨਾਰੀਅਲ ਦੀ ਸਾਬਣ ਬਣਦੀ ਹੈ, ਨਾਰੀਅਲ ਦੇ ਪੇਸਟ ਦੀ।
ਪੇਸਟ ਦੀ।
ਹਾਂ, ਨਾਰੀਅਲ ਦੇ ਪੇਸਟ ਦੀ ਸਾਬਣ ਬਣਦੀ ਹੈ ਇਹ।
ਲਓ ਬਈ, ਅਗਲੀ ਸਾਬਣ ਆ ਗਈ ਬਾਈ ਜੀ
ਇਹ ਵਾਲੀ ਸਾਬਣ ਆ ਗਈ ਬਾਈ ਜੀ ਨਿੰਮ ਦੀ।
ਨਿੰਮ ਦੀ।
ਠੀਕ ਹੈ ਜੀ, ਨਿੰਮ ਦੀ ਸਾਬਣ ਹੈ ਬਾਈ ਜੀ। ਸਕਿਨ ਦੀ ਕੋਈ ਵੀ ਖਾਜ ਖੁਰਕ, ਠੀਕ ਹੈ, ਯਾਨੀ ਕਿ ਕੋਈ ਧੱਫੜ, ਕਿਸੇ ਤਰ੍ਹਾਂ ਦੀ ਵੀ ਸਕਿਨ ਇਨਫੈਕਸ਼ਨ, ਯਾਨੀ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜਾ ਨਿੰਮ ਆ ਉਹ ਇੱਕ ਡਾਕਟਰ ਹੈ। ਠੀਕ ਆ ਬਾਈ ਜੀ, ਤੁਸੀਂ ਇੱਕ ਵਾਰੀ ਵਰਤ ਕੇ ਦੇਖ ਲਓ, ਇੰਨੀ ਕੁ ਪਿਓਰ ਆ, ਇਮਾਨਦਾਰੀ ਨਾਲ ਗੱਲ ਕਰ ਰਿਹਾ, ਇੰਨੀ ਕੁ ਪਿਓਰ ਹੈਗੀ।
ਸਹੀ ਗੱਲ ਹੈ ਜੀ।
ਯਾਨੀ ਕਿ ਆਪਾਂ ਇੱਕ ਚੀਜ਼ ਦੇਖਦੇ ਹਾਂ, ਇਹ ਸਾਬਣ ਦਾ ਸਭ ਤੋਂ ਵੱਡਾ ਫਾਇਦਾ ਕੀ ਆ? ਵੱਡਾ ਫਾਇਦਾ ਕੀ ਆ, ਆਪਾਂ ਘਰਾਂ ਦੇ ਵਿੱਚ ਨਹਾਉਂਦੇ ਆ ਹਨਾ, ਤੁਸੀਂ ਸਾਬਣ ਨੂੰ ਨੇੜੇ ਦਿਖਾਓ, ਘਰਾਂ ਦੇ ਵਿੱਚ ਆਪਾਂ ਨਹਾਉਂਦੇ ਆ, ਆਪਾਂ ਕਦੇ ਵੀ ਇਹ ਨਹੀਂ ਸੋਚਿਆ ਕਦੇ ਆਪਾਂ ਬਾਜ਼ਾਰ ਦੀਆਂ ਵੱਖ-ਵੱਖ ਸਾਬਣਾਂ ਨਾਲ ਸਿਰ ਤੇ ਲਾਉਂਦੇ ਆ, ਜਿਹਦੇ ਨਾਲ ਉਮਰ ਤੋਂ ਪਹਿਲਾਂ ਹੀ ਆਪਣੇ ਵਾਲ ਚਿੱਟੇ ਆ ਜਾਂਦੇ ਨੇ।
ਸਹੀ ਗੱਲ ਹੈ ਜੀ।
ਠੀਕ ਹੈ, ਕਿਉਂਕਿ ਸਿਰ ਤੇ ਲਾਉਣ ਵਾਸਤੇ ਤਾਂ ਉਹ ਸਾਬਣ ਬਣੀ ਹੀ ਨਹੀਂ ਹੈਗੀ।
ਬਣੀ ਨਹੀਂ ਹੈਗੀ।
ਸਿਰ ਤੇ ਲਾਉਣ ਵਾਸਤੇ ਸਾਬਣ ਬਣੀ ਹੈਗੀ ਐਲੋਵੀਰਾ ਜਾਂ ਨਿੰਮ ਦੀ। ਠੀਕ ਹੈ, ਇਹਨੂੰ ਤੁਸੀਂ ਫੁੱਲ ਬਾਡੀ ਯੂਜ਼ ਕਰ ਸਕਦੇ ਹੋ।
ਠੀਕ ਹੈ। ਠੀਕ ਹੈ ਜੀ।
ਇਹ ਬਹੁਤ ਹੀ ਟੌਪ ਦੀਆਂ ਸਾਬਣਾਂ ਨੇ ਬਾਈ ਜੀ ਆਪਣੇ ਕੋਲੇ।
ਠੀਕ ਹੈ ਜੀ।
ਕਿਸੇ ਵੀਰ ਨੇ ਮੰਗਾਉਣੀਆਂ ਹੋਣ ਤਾਂ ਮੰਗਵਾ ਸਕਦਾ ਜੀ।
ਠੀਕ ਹੈ ਜੀ। ਲਓ ਜੀ ਬਾਈ ਜੀ, ਇਹ ਤਾਂ ਹੋ ਗਏ ਜੀ ਸਾਬਣਾਂ ਦੇ ਫਾਇਦੇ। ਇਹ ਹੋ ਗਈ ਜੀ ਆਪਣੀ ਨਿੰਮ ਵਾਲੀ, ਟਮਾਟਰ ਵਾਲੀ, ਹਲਦੀ ਵਾਲੀ, ਦੁੱਧ ਵਾਲੀ, ਔਰੇਂਜ ਵਾਲੀ ਸਾਬਣ। ਠੀਕ ਹੈ ਜੀ।
ਔਰੰਜ ਵਾਲੀ, ਹਾਂਜੀ ਹਾਂ।
ਕਿਵੇਂ ਮੰਗਾਈਏ ਘਰੇ ਬੈਠ ਕੇ ਹੁਣ ਆਪਾਂ?
ਬਾਈ ਜੀ ਤੁਸੀਂ ਘਰੇ ਬੈਠੇ ਕਾਲ ਕਰ ਸਕਦੇ ਹੋ, ਘਰੇ ਬੈਠੇ ਬਹੁਤ ਸਾਰਾ ਡੇਲੀ ਵਾਂਗੂ ਕੋਰੀਅਰ ਜਾਂਦਾ।
ਡੇਲੀ ਮੰਗੂ ਜੀ।
ਬਿਲਕੁਲ ਦੇਸੀ ਸਾਬਣ ਹੈ, ਜਿਹਨੂੰ ਆਪਾਂ ਬਸ ਜਦੋਂ ਡਾਕਟਰ ਦੀ ਮੋਹਰ ਲੱਗੀ ਆਯੁਰਵੈਦਿਕ ਕਹਿ ਸਕਦੇ ਹਾਂ।
ਠੀਕ ਹੈ।
ਆਯੁਰਵੈਦਿਕ ਤੋਂ ਵੀ ਪਲੱਸ ਆ ਬਾਈ ਜੀ, ਕਿਉਂਕਿ ਸਾਡਾ ਦਿਲ ਮੰਨਦਾ ਵੀ ਆਯੁਰਵੈਦਿਕ ਸਾਡੇ ਦਿਲ ਨੂੰ ਲੱਗਦੀ ਹੈ, ਕਿਉਂਕਿ ਸਾਨੂੰ ਪਤਾ ਵੀ ਇਹਦੇ ਵਿੱਚ ਸਾਰੀ ਬਾਈ ਪਿਓਰਿਟੀ ਆ।
ਹਾਂਜੀ।
ਜੇ ਕੋਈ ਬੰਦੇ ਨੂੰ ਸ਼ੱਕ ਹੈ, ਮੈਂ ਕਹਿੰਦਾ ਅਸੀਂ 10,000 ਰੁਪਇਆ ਯਾਨੀ ਕਿ 20,000 ਜੁਰਮਾਨਾ ਲੈ ਲਓ ਸਾਤੋਂ, ਜੇ ਬੰਦਾ ਕੋਈ ਇਹ 'ਚ ਰੰਗ ਸਾਬਤ ਕਰ ਦੇ।
ਠੀਕ ਠੀਕ ਹੈ ਜੀ।
ਨੈਚੁਰਲ ਕਲਰ ਜੋ ਵੀ ਕੁਦਰਤੀ ਹੈ ਉਹ ਹੈ। ਠੀਕ ਹੈ ਜੀ, ਮੰਗਵਾ ਸਕਦੇ ਆ, ਫੋਨ ਨੰਬਰ ਕਰਕੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਕੋਰੀਅਰ ਕਰਵਾ ਕੇ ਮੰਗਵਾ ਸਕਦੇ ਹੋ ਤੁਸੀਂ।
ਠੀਕ ਹੈ ਜੀ, ਮੰਗਵਾ ਸਕਦੇ ਨੇ ਵੀਰ ਘਰੇ। ਲੈ ਵੀ ਮਿੱਤਰੋ, ਮੈਨੂੰ ਤਾਂ ਲੱਗਦਾ ਵੀ ਇਹ ਸਾਬਣ ਹਰੇਕ ਨੂੰ ਵਰਤ ਲੈਣੀ ਚਾਹੀਦੀ ਹੈਗੀ, ਕਿਉਂਕਿ ਬਾਈ ਜੀ ਕੈਮੀਕਲ ਕੋਈ ਨਹੀਂ ਹੈਗਾ, ਰੰਗ ਕੋਈ ਨਹੀਂ ਹੈਗਾ, ਆਰਗੈਨਿਕ ਸਾਬਣ ਆ ਗਈ ਨਾ, ਸਿਰਫ ਇੱਕ ਡਾਕਟਰ ਦੀ ਮੋਹਰ ਨਹੀਂ ਹੈਗੀ।
ਡਾਕਟਰ ਦੀ ਮੋਹਰ ਨਹੀਂ ਹੈਗੀ ਜੀ।
ਠੀਕ ਹੈ ਜੀ। ਪਰ ਬਾਈ ਜੀ ਜਮਾਂ ਦੇਸੀ ਸਾਬਣ ਆ ਗਈ ਤੇ ਦੇਸੀ ਬੰਦੇ ਦੇ ਵੱਲੋਂ ਦੇਸੀ ਘਰਾਂ ਦੇ ਵਿੱਚ ਰਹਿ ਕੇ ਬਣਾਈ ਗਈ ਸਾਬਣ ਆ ਗਈ।
ਬਿਲਕੁਲ ਬਾਈ ਜੀ, ਬਿਲਕੁਲ।
ਇਹੋ ਜਿਹੀ ਸਾਬਣ ਬਾਈ ਜੀ ਨਹੀਂ ਮਿਲਣੀ ਕਿਤੋਂ। ਬਾਕੀ ਸਕਰੀਨ ਤੇ ਨੰਬਰ ਹੈਗਾ ਗਾ, ਤੁਸੀਂ ਮੰਗਵਾ ਸਕਦੇ ਹੋ, ਯੂਜ਼ ਕਰ ਸਕਦੇ ਹੋਗੇ। ਜੇ ਤੁਹਾਨੂੰ ਲੱਗੀ ਵਧੀਆ ਤਾਂ ਵਰਤ ਲਿਓ ਬਾਈ ਜੀ, ਨਹੀਂ ਤਾਂ ਪੈਸੇ ਵਾਪਸ ਕਰ ਦਾਂਗੇ।
ਮੇਨ ਖਾਸੀਅਤ ਹੈ ਬਾਈ ਜੀ, ਉਮਰ ਤੋਂ ਪਹਿਲਾਂ ਬੁੜਾ ਨਹੀਂ ਹੋਣ ਦਿੰਦੀ ਇਹ, ਉਮਰ ਤੋਂ ਪਹਿਲਾਂ ਸਕਿਨ ਨੂੰ ਢਲਣ ਨਹੀਂ ਦਿੰਦੀ।
ਹਾਂ, ਢਲ ਨਹੀਂ ਦਿੰਦੀ ਹੈ ਜੀ।
ਇਹ ਪੂਰਾ ਇਹਦਾ ਵੱਡਾ ਲਾਹੇਵੰਦ ਫਾਇਦਾ।
ਲੋ ਜੀ ਬਾਈ, ਚੱਕ ਲਓ ਫੋਨ, ਸਕਰੀਨ ਤੇ ਨੰਬਰ ਹੈਗੇ ਨੇ, ਸਾਬਣ ਤੁਸੀਂ ਮੰਗਵਾ ਸਕਦੇ ਹੋ, ਯੂਜ਼ ਕਰ ਸਕਦੇ ਹੋਗੇ। ਤੁਹਾਡੇ ਲਈ, ਤੁਹਾਡੇ ਬੱਚਿਆਂ ਦੇ ਲਈ ਬਹੁਤ ਬੈਨੀਫਿਟ ਹੋਣਗੇ ਸਾਬਣ ਦੇ। ਠੀਕ ਹੈ ਬਾਈ ਜੀ, ਧੰਨਵਾਦ ਬਾਈ।
ਬਿਲਕੁਲ ਜੀ, ਬਿਲਕੁਲ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।